ਆਹ ਫੋਨਾਂ ਨੇ ਨਾ ਸਾਡਾ ਬੇੜਾ ਗਰਕ ਕਰ ਦਿੱਤਾ ਜੀ। ਜਿੱਥੇ ਬਹੁਤ ਵੱਡੀ ਸਹੂਲਤ ਆ ਜਿਹੜੇ ਫੋਨ ਨੇ, ਉੱਥੇ ਹੀ ਹੁਣ ਕੀ ਹੋ ਰਿਹਾ ਬਈ ਆਮ ਦੇਖਿਆ ਜਾਂਦਾ ਵੀ ਹੁਣ ਘਰਾਂ ਦੇ ਵਿੱਚ ਸਾਰੇ ਪਰਿਵਾਰਕ ਮੈਂਬਰ ਵੀ ਇਕੱਠੇ ਹੋ ਕੇ ਨਹੀਂ ਬੈਠਦੇ, ਆਪੋ ਆਪਣੇ ਫੋਨ ਲੈ ਕੇ ਆਪੋ ਆਪਣੇ ਕਮਰਿਆਂ 'ਚ, ਆਪੋ ਆਪਣੇ ਖੂੰਜਿਆਂ 'ਚ ਲੱਗ ਕੇ ਬੈਠੇ ਦੇਖੇ ਜਾਂਦੇ ਨੇ। ਸੱਚ ਆ, ਕੌੜਾ ਸੱਚ ਆ। ਤੇ ਅਸੀਂ ਪਹਿਲਾਂ ਇੱਥੇ ਬੈਠੇ ਸੀ ਦਫ਼ਤਰ 'ਚ, ਮੇਰੇ ਭਰਾ ਨੇ, ਅਸੀਂ ਗੱਲਾਂ ਕਰ ਰਹੇ ਸੀਗੇ, ਉਹਨਾਂ ਨੇ ਇੱਕ ਬੜੀ ਵੱਡੀ ਗੱਲ ਕਹੀ। ਉਹ ਕਹਿੰਦੇ ਯਾਰ ਵੀ ਆਪਾਂ ਹੁਣ ਆਪਣਾ ਜਿਹੜਾ ਪਿਛੋਕੜ ਆ ਭੁੱਲਦੇ ਜਾ ਰਹੇ ਹਾਂ। ਤੇ ਮੈਂ ਉਹ ਗੱਲ ਹੋਰ ਪੂਰੀ ਕੀਤੀ, ਮੈਂ ਕਿਹਾ ਯਾਰ ਭੁੱਲਦੇ ਜਾ ਨਹੀਂ ਰਹੇ, ਭੁੱਲ ਹੀ ਗਏ। ਵੀ ਅਸੀਂ ਨਾ ਤਾਂ ਹੁਣ ਪਿੰਡਾਂ 'ਚ ਇਕੱਠੇ ਹੁੰਦੇ ਹਾਂ, ਨਾ ਇਕੱਠੇ ਹੋ ਕੇ ਬੈਠਦੇ ਹਾਂ। ਸਾਡੇ ਪੁਰਾਣੇ ਸਮੇਂ ਜਦੋਂ ਬਜ਼ੁਰਗਾਂ ਦੇ ਟਾਈਮਾਂ 'ਚ ਸੱਥਾਂ ਦੇ ਵਿੱਚ ਬੈਠਣਾ, ਇਕੱਠੇ ਹੋਣਾ, ਜਿਹੜੀਆਂ ਸਾਡੀਆਂ ਉਸ ਸਮੇਂ ਮਾਤਾਵਾਂ ਭੈਣਾਂ ਨੇ ਜਿਵੇਂ ਉਹਨਾਂ ਨੇ ਇਕੱਠੀਆਂ ਹੋਣਾ, ਦੁੱਖ ਸੁੱਖ ਕਰਨਾ, ਜਿਵੇਂ ਹੁਣ ਚਰਖੇ ਕੱਤਣੇ, ਉਦੋਂ ਇਕੱਠੇ ਹੋ ਕੇ ਬੈਠਣਾ ਸਾਰੀਆਂ ਮਤਲਬ ਭੈਣਾਂ ਨੇ ਆਪਸ ਵਿੱਚ, ਬਈ ਉਹ ਨਜ਼ਾਰੇ ਹੀ ਹੋਰ ਸੀਗੇ। ਮਤਲਬ ਉਹਦੇ ਨਾਲ ਸਾਰਾ ਕੁਛ ਟੈਨਸ਼ਨਾਂ ਖਤਮ ਹੁੰਦੀਆਂ ਸੀ, ਬਿਮਾਰੀਆਂ ਨਹੀਂ ਸੀ ਨੇੜੇ ਆਉਂਦੀਆਂ, ਲੋਕ ਖੁਸ਼ ਰਹਿੰਦੇ ਸੀਗੇ। ਤੇ ਹੁਣ ਕੀ ਹੋ ਰਿਹਾ? ਹੁਣ ਅਸੀਂ ਇੰਨੀ ਕੁ ਬਿਨਾਂ ਗੱਲਾਂ ਤੋਂ ਇੱਕ ਦੂਜੇ ਪ੍ਰਤੀ ਨਫ਼ਰਤਾਂ ਵਧਾ ਲਈਆਂ, ਕੋਈ ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ ਹੁੰਦਾ, ਬਸ ਬਿਨਾਂ ਮਤਲਬ ਤੋਂ। ਪਰ ਯਾਰ ਇਹ ਜ਼ਿੰਦਗੀ ਦੁਬਾਰਾ ਨਹੀਂ ਮਿਲਣੀ ਮਿੱਤਰੋ। ਕੋਈ ਸਿਸਟਮ ਬਣਾਓ ਯਾਰ ਪਿੰਡਾਂ 'ਚ, ਖਾਸ ਕਰ ਪਿੰਡਾਂ 'ਚ ਬਣਾ ਸਕਦੇ ਆ, ਸ਼ਹਿਰਾਂ 'ਚ ਤਾਂ ਚਲੋ ਇੱਕ ਪਹਿਲਾਂ ਤੋਂ ਹੀ ਚੱਲਿਆ ਆਉਂਦਾ ਵੀ ਸ਼ਹਿਰਾਂ ਦਾ ਮਾਹੌਲ ਇੱਕ ਵੱਖਰਾ ਹੁੰਦਾ ਮਤਲਬ, ਹੈ ਨਾ। ਪਰ ਪਿੰਡਾਂ ਦੇ ਵਿੱਚ ਅਸੀਂ ਦੁਬਾਰਾ ਆਪਣੇ ਪਿੰਡਾਂ ਨੂੰ ਉਹੀ ਪਿੰਡ ਬਣਾ ਸਕਦੇ ਹਾਂ। ਪਿੰਡਾਂ ਦੇ ਵਿੱਚ ਸੱਥਾਂ 'ਚ ਬੈਠਣਾ, ਨਾਲੇ ਤਾਂ ਉੱਥੇ ਇੱਕ ਹੋਰ ਹੋਊਗਾ ਵੀ ਅਸੀਂ ਰੁੱਖਾਂ ਪ੍ਰਤੀ ਉਹ ਹੋਵਾਂਗੇ ਵੀ ਰੁੱਖ ਲਾਵਾਂਗੇ ਸੱਥਾਂ ਦੇ ਵਿੱਚ। ਤੇ ਉੱਥੇ ਜਿਵੇਂ ਪੁਰਾਣੇ ਟਾਈਮਾਂ 'ਚ ਬਰੋਟਿਆਂ ਥੱਲੇ, ਪਿੱਪਲਾਂ ਥੱਲੇ ਮਤਲਬ ਰੌਣਕਾਂ ਲੱਗਦੀਆਂ ਸੀਗੀਆਂ। ਜੇ ਅਸੀਂ ਇਹ ਹੁਣ ਸ਼ੁਰੂ ਕਰਾਂਗੇ ਤਾਂ ਜਾ ਕੇ 8-10 ਸਾਲ ਲੱਗ ਜਾਣਗੇ ਇਸ ਚੀਜ਼ ਨੂੰ, ਕਿਉਂਕਿ ਇੱਕਦਮ ਤਾਂ ਨਾ ਤਾਂ ਰੁੱਖ ਹੋਣੇ ਇੱਕਦਮ, ਨਾ ਅਸੀਂ ਇੱਕਦਮ ਹਲੇ ਇਕੱਠੇ ਹੋਣਾ। ਜੇ ਹੁਣ ਤੋਂ ਅਸੀਂ ਸ਼ੁਰੂਆਤ ਕਰਾਂਗੇ, ਫੇਰ ਇਹ ਅਸੀਂ ਆਉਣ ਵਾਲੇ 8-10 ਸਾਲਾਂ ਦੇ ਵਿੱਚ ਆਪਣੇ ਪਿੰਡਾਂ ਨੂੰ ਉਹੀ ਪਿੰਡ ਬਣਾ ਸਕਦੇ ਹਾਂ ਜੋ ਸਾਡੇ ਬਾਬਿਆਂ ਵੇਲੇ ਹੁੰਦੇ ਸੀਗੇ। ਪਿਆਰ ਨਾਲ ਰਹਿਣਾ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਇਕੱਠੇ ਹੋਣਾ। ਤੇ ਜ਼ਰੂਰ ਇਸ ਪਾਸੇ ਯਾਰ ਸੋਚਣ ਦੀ ਲੋੜ ਆ। ਇਹ ਹੁਣ ਹੋਰ ਹੀ ਪਾਸੇ ਚੱਲ ਪਿਆ ਯਾਰ ਕੰਮ, ਕਿਉਂਕਿ ਕਿਸੇ ਕੋਲ ਸਮਾਂ ਹੀ ਨਹੀਂ ਗਾ। ਅਸੀਂ ਤਾਂ ਚਲੋ ਫੇਰ ਵੀ ਕੋਸ਼ਿਸ਼ ਕਰੀਦੀ ਆ। ਹੁਣ ਮੇਰੇ ਦੋਸਤ ਉੱਧਰ ਬੈਠੇ ਨੇ, ਚਲੋ ਕਈ ਵਾਰ ਉਹ ਕੈਮਰੇ ਦੇ ਸਾਹਮਣੇ ਨਹੀਂ ਆਉਂਦੇ। ਅਸੀਂ ਹੁਣ ਅੱਜ ਚਾਰ ਪੰਜ ਦੋਸਤ ਪੁਰਾਣੇ ਜਿਹੜੇ ਇਕੱਠੇ ਬੈਠੇ, ਗੱਲਾਂ ਬਾਤਾਂ ਕਰੀਆਂ, ਦੁੱਖ ਸੁੱਖ ਕਰਿਆ, ਤੇ ਇਹਦੇ ਨਾਲ ਬਹੁਤ ਫਰਕ ਪੈਂਦਾ ਯਾਰ, ਮਤਲਬ ਇਸ ਚੀਜ਼ਾਂ ਦੇ ਨਾਲ। ਇਹ ਵੀ ਇੱਕ ਜੇ ਇਸ ਨੂੰ ਆਪਾਂ ਸਾਇੰਸ ਦੇ ਨਾਲ ਜੋੜ ਲਈਏ ਤਾਂ ਉਹਦੇ 'ਚ ਵੀ ਇਹੀ ਆ ਵੀ ਤੁਸੀਂ ਮਤਲਬ ਇੱਕ ਟੈਨਸ਼ਨ ਆ ਜਿਹੜੀ, ਉਹ ਕੋਈ ਬਿਮਾਰੀ ਨਹੀਂ ਹੈਗੀ, ਮਤਲਬ ਨਾ ਉਹ ਦਵਾਈਆਂ ਨਾਲ ਠੀਕ ਹੁੰਦੀ ਆ। ਉਹ ਤੁਸੀਂ ਇਸ ਤਰ੍ਹਾਂ ਹੀ ਆਪਦਾ ਇੱਕ ਵਧੀਆ ਮਾਹੌਲ ਸਿਰਜ ਕੇ ਤੇ ਆਪਣਾ ਉਹਦੇ 'ਚ ਤੁਸੀਂ ਰਹੋਗੇ ਤਾਂ ਤੰਦਰੁਸਤ ਵੀ ਰਹੋਗੇ, ਤਾਂ ਖੁਸ਼ ਵੀ ਰਹੋਗੇ ਤੁਸੀਂ। ਤੇ ਤੁਹਾਡਾ ਪਿਆਰ ਮੁਹੱਬਤ ਆ, ਇੱਕ ਦੂਜੇ ਦੇ ਦੁੱਖ ਦੇ ਸੁੱਖ ਦੇ ਜਾਣਾ ਆਉਣਾ, ਇਕੱਠੇ ਹੋਣਾ। ਸੋ ਜ਼ਰੂਰ ਇਸ ਪਾਸੇ ਸੋਚਣ ਦੀ ਲੋੜ ਆ।
ਆਉਣ ਵਾਲੇ ਸਮੇਂ 'ਚ ਇੱਕ ਅਸੀਂ ਵੀਡੀਓ ਬਣਾਵਾਂਗੇ ਜਿਸ 'ਚ ਸਾਰੇ ਦੋਸਤ ਇਕੱਠੇ ਬੈਠ ਕੇ ਆਪੋ ਆਪਣੇ ਜਿਹੜੇ ਵਿਚਾਰ ਨੇ, ਸਾਰੇ ਇਕੱਠੇ ਹੋ ਕੇ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਤੁਸੀਂ Malwa live 365 ਨਾਲ ਜਿੰਨੇ ਭਰਾ ਭੈਣਾਂ ਜੁੜੇ ਹੋਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਵੇਂ ਆਪਾਂ ਇਹਨਾਂ ਨੂੰ ਕਹਿ ਦਿੰਦੇ ਹਾਂ ਜੀ ਸਾਡਾ ਪਰਿਵਾਰ ਆ ਫੇਸਬੁੱਕ ਤੇ, ਇਹ ਯਾਰ ਪਰਿਵਾਰ ਨਹੀਂ ਹੈਗੇ। ਪਰਿਵਾਰ ਤਾਂ ਜੇ ਤੁਸੀਂ ਗਰਾਊਂਡ ਲੈਵਲ ਤੇ ਇਕੱਠੇ ਹੁੰਦੇ ਹੋ, ਕਿੰਨੇ ਦੋਸਤ ਮਿੱਤਰ ਇਕੱਠੇ ਹੁੰਦੇ ਹੋ, ਉਹ ਪਰਿਵਾਰ ਆ, ਉਹ ਮਤਲਬ ਅਸਲ ਜ਼ਿੰਦਗੀ ਆ। ਇਹ ਫੋਨਾਂ ਦੇ ਉੱਪਰ ਆਪਣੇ ਨਾਲ ਕਿੰਨੇ ਲੋਕ ਜੁੜੇ ਆ, ਕਿੰਨੇ ਨਹੀਂ, ਇੱਕ ਅਲੱਗ ਵਿਸ਼ਾ ਵਾ। ਸੋ ਪਿਆਰ ਨਾਲ ਰਹੋ, ਆਉਣ ਵਾਲੇ ਦਿਨਾਂ ਵਿੱਚ ਫੇਰ ਇਹ ਵਿਸ਼ੇ ਤੇ ਆਪਾਂ ਤੁਹਾਡੇ ਨਾਲ ਵੱਡੀ ਗੱਲਬਾਤ ਕਰਾਂਗੇ।